ਪਹਿਲਾਂ ਤਾਂ ਮੈਂ ਸਾਰੇ ਮੁਸਲਮਾਨ ਵੀਰਾਂ ਨੂੰ ਈਦ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ। ਇਹ ਤਿਉਹਾਰ ਅਸੀਂ ਇਸ ਵਾਰ ਦੂਸਰੀ ਵਾਰ ਮਨਾ ਰਹੇ ਹਾਂ। ਪਹਿਲੇ ਸਾਲ ਵੀ ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ ਸੀਗਾ, ਜੋ ਇਹਨਾਂ ਦੇ ਰੋਜ਼ੇ ਖੁਲ੍ਹਾ ਰਹੇ ਹਾਂ। ਤੇ ਬਾਕੀ ਆਪਣੇ ਪੰਜਾਬ ਦੇ, ਦੇਸ਼ ਦੇ ਹਾਲਾਤ ਆਪਾਂ ਨੂੰ ਪਤਾ ਹੀ ਨੇ। ਬਹੁਤ ਸਮੁੱਚੇ ਸਮਾਜ ਨੂੰ ਨਾ, ਸਮੁੱਚੇ ਸਮਾਜ ਨੂੰ ਆਪਾਂ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਰਲ ਕੇ ਰਹਿਣਾ ਚਾਹੀਦਾ ਵਾ। ਕੁਛ ਰਾਜਨੀਤੀ ਪਾਰਟੀਆਂ ਧਰਮ ਦਾ ਪ੍ਰਚਾਰ ਕਰਕੇ ਲੋਕਾਂ ਦਾ ਆਪਣੇ ਆਪਸੀ ਭਾਈਚਾਰਾ ਬਹੁਤ ਖਰਾਬ ਕਰ ਰਹੇ ਨੇ, ਖਟਾਸ ਪੈਦਾ ਕਰ ਰਹੇ ਨੇ। ਆਪਾਂ ਨੂੰ ਉਹ ਤੋਂ ਉੱਤੇ ਉੱਠ ਕੇ ਸਿੱਖ ਮੁਸਲਮ ਸਭ ਭਾਈ ਨੇ, ਸਭ ਨੂੰ ਰਲ ਕੇ ਰਹਿਣਾ। ਮੈਂ ਇਹ ਤਿਉਹਾਰ ਮਨਾ ਕੇ ਇਹੀ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵੀ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਰਹਿਣਾ ਚਾਹੀਦਾ, ਧਰਮ ਤੋਂ ਉੱਤੇ ਉੱਠ ਕੇ ਰਹਿਣਾ ਚਾਹੀਦਾ।
ਤਾਂ ਜਿੰਨੇ ਵੀ ਸਾਡੇ ਦਰਸ਼ਕ ਤੁਹਾਡੇ ਦੇਖ ਰਹੇ ਨੇ ਔਰ ਜਿੰਨੇ ਵੀ ਇੱਥੇ ਮੌਜੂਦ ਨੇ, ਤੁਹਾਨੂੰ ਆਉਣ ਵਾਲੇ ਈਦ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਅੱਜ ਇੱਥੇ ਸੀਲੋ ਕਲਾਂ ਦੇ ਵਿਖੇ ਇੱਥੇ ਅੱਜ ਸ਼ਾਮ ਦੇ ਟਾਈਮ ਦੇ ਉੱਪਰ ਨਮਾਜ਼ ਪੜ੍ਹ ਕੇ ਰੋਜ਼ਾ ਖੋਲ੍ਹਿਆ ਗਿਆ, ਜਿਹੜਾ ਕਿ ਬਹੁਤ ਹੀ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਤਿਉਹਾਰ ਹੈਗਾ, ਬੜਾ ਹੀ ਪਵਿੱਤਰ ਤਿਉਹਾਰ ਹੈਗਾ। ਸਾਡਾ ਭਾਰਤ ਦੇਸ਼ ਜਿਹੜਾ ਹੈਗਾ, ਬਹੁਤ ਹੀ ਜਾਤੀਆਂ ਦਾ, ਬਹੁਤ ਹੀ ਭਾਸ਼ਾਵਾਂ ਦਾ ਦੇਸ਼ ਹੈਗਾ। ਇੱਥੇ ਜਿਹੜੀ ਸਾਂਝੀਵਾਲਤਾ ਹੈਗੀ ਆ, ਉਹ ਸਾਡੇ ਭਾਰਤ ਦੇ ਦੇਸ਼ ਵਿੱਚ, ਖਾਸ ਕਰਕੇ ਪੰਜਾਬ 'ਚ ਦੇਖਣ ਨੂੰ ਮਿਲਦੀ ਹੈਗੀ ਆ। ਜਦੋਂ ਵੀ ਕੋਈ ਤਿਉਹਾਰ ਹੁੰਦਾ ਪੰਜਾਬ ਨਾਲ ਸੰਬੰਧਿਤ ਹੁੰਦਾ, ਚਾਹੇ ਦੀਵਾਲੀ ਹੋਵੇ, ਚਾਹੇ ਦੁਸਹਿਰਾ ਹੋਵੇ, ਚਾਹੇ ਈਦ ਹੋਵੇ, ਚਾਹੇ ਆਪਣੇ ਜਿਹੜੇ ਸਾਡੇ ਗੁਰਪੁਰਬ ਹੋਣ, ਸਾਰੇ ਅਸੀਂ ਰਲ ਕੇ ਹੀ ਇਸ ਤਰ੍ਹਾਂ ਹੀ ਇਹ ਮਨਾਉਂਦੇ ਹਾਂ। ਸੋ ਪੰਜਾਬ ਵਿੱਚ ਸਾਂਝੀਵਾਲਤਾ ਦੇਖਣ ਨੂੰ ਬਹੁਤ ਮਿਲਦੀ ਆ। ਇੱਥੇ ਵੀ ਅੱਜ ਸੀਲੋ ਕਲਾਂ ਵਿੱਚ ਕਾਫੀ ਮੁਸਲਮਾਨ ਭਾਈਚਾਰੇ ਨਾਲ ਲੋਕ ਰਹਿੰਦੇ ਨੇ। ਇੱਥੋਂ ਵੀ ਜਿਹੜੇ ਪਿੰਡ ਦੇ ਜਿਹੜੇ ਨਿਵਾਸੀ ਨੇ, ਸਾਡੇ ਬਲਾਕ ਇੰਚਾਰਜ ਨੇ ਜਸਵੰਤ ਸਿੰਘ ਜੀ ਹੈਗੇ ਨੇ ਔਰ ਗਿੱਲ ਸਾਹਿਬ ਹੈਗੇ ਨੇ, ਜਿਨ੍ਹਾਂ ਦੇ ਫਾਰਮ ਹਾਊਸ ਵਿੱਚ ਅੱਜ ਇੱਥੇ ਨਮਾਜ਼ ਪੜ੍ਹੀ ਗਈ ਤੇ ਰੋਜ਼ਾ ਖੋਲ੍ਹਿਆ ਗਿਆ। ਤੇ ਇਹ ਵੀ ਇਸ ਤਿਉਹਾਰ ਦੇ ਵਿੱਚ ਮੁਸਲਮਾਨ ਭਾਈਚਾਰੇ ਨਾਲ ਰਲ ਕੇ ਇਹ ਤਿਉਹਾਰ ਮਨਾਉਂਦੇ ਨੇ। ਮੈਂ ਇਸ ਖੁਸ਼ੀ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਵਾਂ ਔਰ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਇਹ ਸਾਂਝੀਵਾਲਤਾ ਹੈ ਸਿੱਖ ਔਰ ਮੁਸਲਮਾਨ ਔਰ ਹਿੰਦੂ ਭਾਈਚਾਰੇ ਵਿੱਚ ਇਸ ਤਰ੍ਹਾਂ ਹੀ ਬਣੀ ਰਹੇਗੀ।
ਬਿਲਕੁਲ, ਬਿਲਕੁਲ। ਜਿਹੜਾ ਸਾਡਾ ਧਰਮ ਆ, ਸਿੱਖ ਧਰਮ ਇਸੇ ਬੁਨਿਆਦ ਦੇ ਉੱਤੇ ਖੜਾ ਵਾ। ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਗੁਰਬਾਣੀ ਦੇ ਅੰਦਰ ਸਾਨੂੰ ਜਿਹੜਾ ਸ਼ੁਰੂਆਤ ਆ, ਉਹ ਇੱਕ ਓੰਕਾਰ ਤੋਂ ਹੀ ਕਰਾਈ ਆ ਸਾਨੂੰ। ਇੱਕ ਫਿਰ ਦਸਮ ਪਾਤਸ਼ਾਹ ਮਹਾਰਾਜ ਨੇ ਜੋ ਸਾਨੂੰ ਉਪਦੇਸ਼ ਦਿੱਤਾ ਵਾ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਿਵੇਂ ਤੁਸੀਂ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਵੀਰ ਜੀ ਇਹਨਾਂ ਦੇ ਕੋਲੋਂ ਸੁਣਿਆ ਵੀ ਸਾਡਾ ਜਿਹੜਾ ਪੰਜਾਬ, ਸਾਰੀ ਜਿੰਨੇ ਵੀ ਅਲੱਗ-ਅਲੱਗ ਧਰਮਾਂ ਦੇ ਜਿਹੜੇ ਸਾਰੇ ਤਿਉਹਾਰ ਨੇ, ਸਾਂਝੀਵਾਲਤਾ ਦੇ ਨਾਲ ਇੱਥੇ ਮਨਾਏ ਜਾਂਦੇ ਨੇ। ਸੋ ਉਹ ਸਾਂਝੀਵਾਲਤਾ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਸਾਨੂੰ ਗੁਰਬਾਣੀ ਦਾ ਉਪਦੇਸ਼ ਹੈ, ਬਾਣੀ ਦੇ ਅੰਦਰ ਵੀ ਜਿਵੇਂ ਮੁਸਲਮਾਨ ਮੋਮ ਦਿਲ ਹੋਵੇ, ਮਹਾਰਾਜ ਦੀ ਬਾਣੀ ਦੇ ਅੰਦਰ ਵੀ ਜਿਵੇਂ ਸਿਫਤ ਕੀਤੀ ਗਈ ਹੈ, ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਮਹਾਰਾਜ ਕਹਿੰਦੇ ਜਿਹੜੀ ਮਸੀਤ ਹੈ ਉਹ ਜੀਵਾਂ ਦੇ ਉੱਤੇ ਮਿਹਰ ਕਰਨੀ, ਇਹ ਰੂਪੀ ਮਸੀਤ ਹੈ।
ਹੱਕ ਹਲਾਲ ਦੀ ਕਮਾਈ, ਇਹ ਮਾਨੋ ਵੀ ਜੇ ਕੋਈ ਹੱਕ ਹਲਾਲ ਦੀ ਕਮਾਈ ਕਰ ਰਿਹਾ, ਮਾਨੋ ਉਹ ਕੁਰਾਨ ਪੜ੍ਹ ਰਿਹਾ। ਉਹ ਇਸ ਕਰਕੇ ਇਹ ਸਾਂਝੀਵਾਲਤਾ ਦੇ ਪ੍ਰਤੀਕ ਨੂੰ ਮੁੱਖ ਰੱਖਦਿਆਂ ਹੋਇਆਂ ਹਰੇਕ ਸਾਲ ਦੀ ਤਰ੍ਹਾਂ ਸਾਰੀ ਨਗਰ ਨਿਵਾਸੀ, ਸਾਡੇ ਸਤਿਕਾਰਯੋਗ ਇਹ ਸਾਡੇ ਵੀਰ ਜੀ, ਸਾਰੀ ਰਲ ਮਿਲ ਕੇ ਹਰੇਕ ਸਾਲ ਦੀ ਤਰ੍ਹਾਂ ਇਹ ਸਾਂਝੀਵਾਲਤਾ ਦਾ ਪ੍ਰਤੀਕ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹਦੇ ਅੰਦਰ ਸਾਰੀ ਨਗਰ ਨਿਵਾਸੀ, ਇਹ ਸਾਰੀ ਸੇਵਕ ਸਾਰੀ ਵਧਾਈ ਦੇ ਪਾਤਰ ਨੇ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਔਰ ਸਾਰੇ ਮੁਸਲਮਾਨ ਵੀਰਾਂ ਨੂੰ ਵੀ, ਜੇ ਇਹਨਾਂ ਦਾ ਪਾਵਨ ਮਹੀਨਾ ਚੱਲ ਰਿਹਾ ਹੈ, ਉਹਨਾਂ ਨੂੰ ਵੀ ਇਹਦੀ ਬਹੁਤ ਵਧਾਈ ਹੋਵੇ।
ونصلي على رسوله الكريم। तारीफ उस खुदा की जिसने जहां बनाया, कैसी प्यारी ज़मीं बनाई, क्या आसमां बनाया। उसी मिट्टी से सब मुसलमान या हिंदू, गैर ईसाई सब पैदा हुए हैं, सब एक हैं। और यहाँ पर जो पिंड के अंदर है, सब भाईचारा बना कर रहते हैं, कोई भेदभाव नहीं है सबके अंदर। मैं कहना चाहता हूँ पूरे हिंदुस्तान के अंदर ही इससे संदेश पहुँचे कि जैसे मिलजुल कर आज ये त्यौहार मनाया गया है त्योहारी का, उसका अफ्तारी का, इसी तरह सब मिलजुल कर आपको हिंदुस्तान के अंदर जो नफरत फैला रहे हैं उनको खास करके दिखाया जाए। ये कहते हैं कि हिंदू मुस्लिम अलग अलग होगा, ऐसा कुछ नहीं है। ये भाईचारा बहुत बड़ी चीज़ है। धर्म से उठकर ये काम कर रहे हैं हमारे तेज भाई, बहुत ही अच्छी बात है, बहुत बहुत धन्यवाद। बस एक शेर कहना चाहता हूँ, ये चाहते हैं कि सब हिंदू मुसलमान अलग हो जाएं, बस हम चाहते हैं। कौन कहता है कि ये हम जो अलग अलग हो सकते हैं? ऐसा नहीं हो सकता। किसी ने गलत कहा है कि हो सकता है कि हम एक होकर सब मिलजुल कर अपने काम को, ये किसी ने कहा है कि भलाई चाहे कि हो सकता है किसी ने कि हम तुम पे लड़ाई करा देंगे, फूल चढ़ा देंगे, ऐसा नहीं हो सकता। हाँ, कि बस इसी पर हम बात करता हूँ।